ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅੱਜ ਦੀ ਵੀਡੀਓ ਸਾਡੀ ਇਸ ਟੌਪਿਕ ਤੇ ਹੈ ਕਿ ਜੋ ਵੀ ਦਰਬਾਰ ਸਾਹਿਬ ਦੇ ਵਿੱਚ ਬਾਰ-ਬਾਰ ਧਮਕੀਆਂ ਆ ਰਹੀਆਂ ਤੇ ਹੁਣ ਤੱਕ ਕਿੰਨੀਆਂ ਧਮਕੀਆਂ ਆ ਗਈਆਂ ਤੇ ਕਿੰਨੀਆਂ ਨਹੀਂ ਆ ਗਈਆਂ, ਇਹ ਵੀ ਪੂਰੀ ਤਰ੍ਹਾਂ ਕਲੀਅਰ ਨਹੀਂ ਹੈਗਾ। ਬੰਦੇ ਫੜੇ ਤਾਂ ਜਾਣੇ ਇੱਕ ਪਾਸੇ ਹੈ, ਕਿਉਂਕਿ ਕਿਹਾ ਵੀ ਜਾ ਰਿਹਾ ਵੀ ਇੱਕ ਬੰਦਾ ਫੜ ਹੋ ਗਿਆ ਜਾਂ ਨਹੀਂ ਫੜ ਹੋ ਗਿਆ, ਪਰ ਜੇ ਫੜ ਹੋ ਗਿਆ ਤਾਂ ਉਹ ਬੰਦੇ ਨੇ ਹੁਣ ਤੱਕ ਕਿੰਨਾ ਕੁਝ ਸੱਚ ਬੋਲਿਆ ਜਾਂ ਉਹ ਮੰਨਿਆ, ਕੁਝ ਨਹੀਂ ਮੰਨਿਆ, ਇਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ। ਬਸ ਸਿਰਫ ਅਫਵਾਹਾਂ ਇੱਧਰ ਦੀਆਂ ਉੱਧਰ ਹੋ ਰਹੀਆਂ, ਜਿਹੜੀਆਂ ਸਰਕਾਰਾਂ ਸਾਡੀਆਂ ਰਾਜਨੀਤੀ ਕਰ ਰਹੀਆਂ, ਵਿਰੋਧੀ ਪਾਰਟੀਆਂ ਇਸ ਕੰਮ ਤੇ ਵੀ ਰਾਜਨੀਤਿਕ ਹੋ ਰਹੀ ਹੈ ਦਰਬਾਰ ਦੇ ਕੰਮ ਤੇ। ਇਸ ਗੱਲ ਤੇ ਸਾਨੂੰ ਬਹੁਤ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਜਿੱਥੇ ਸਾਨੂੰ ਬਹੁਤ ਹੀ ਜ਼ਿਆਦਾ ਧਿਆਨ ਦੇਣਾ ਚਾਹੀਦਾ, ਜਿਸ ਦੀ ਸੁਰੱਖਿਆ ਕਰਨੀ ਚਾਹੀਦੀ ਹੈ, ਉਸ ਥਾਂ ਦੇ ਬਾਰੇ ਵੀ ਉਸ ਥਾਂ ਦੇ ਬਾਰੇ ਵੀ ਦਰਬਾਰ ਸਾਹਿਬ ਦੇ ਬਾਰੇ ਵੀ ਉੱਥੇ ਸਰਕਾਰਾਂ, ਵਿਰੋਧੀ ਪਾਰਟੀਆਂ ਰਾਜਨੀਤੀ ਕਰ ਰਹੀਆਂ। ਇੱਥੇ ਰਾਜਨੀਤੀ ਹੋਣੀ ਬਿਲਕੁਲ ਵੀ ਨਹੀਂ ਬਣਦੀ। ਇਸ ਲਈ ਵਿਰੋਧੀ ਪਾਰਟੀਆਂ ਨੂੰ ਇੱਥੇ ਬਿਲਕੁਲ ਵੀ ਰਾਜਨੀਤੀ ਨਹੀਂ ਕਰਨੀ ਚਾਹੀਦੀ, ਕਿਉਂਕਿ ਦਰਬਾਰ ਸਾਹਿਬ ਦਾ ਕੰਮ ਹੈ, ਕਿਸੇ ਹੋਰ ਪਾਸੇ ਦਾ ਕੰਮ ਨਹੀਂ। ਕਿਉਂਕਿ ਹੁਣ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਪਿਛਲੇ ਦਿਨਾਂ ਦੇ ਵਿੱਚ ਸੱਤ ਤੋਂ ਅੱਠ ਧਮਕੀਆਂ ਮਿਲੀਆਂ ਸੀ ਈਮੇਲ ਦੇ ਰਾਹੀਂ, ਸ਼੍ਰੋਮਣੀ ਅਕਾਲੀ ਦਲ ਦੇ ਈਮੇਲ ਤੇ, ਸ਼੍ਰੋਮਣੀ ਅਕਾਲੀ ਦੇ ਸ਼੍ਰੋਮਣੀ ਅਕਾਲੀ ਦੇ ਈਮੇਲ ਐਡਰੈਸ ਤੇ ਸੱਤ ਤੋਂ ਅੱਠ ਧਮਕੀਆਂ ਮਿਲੀਆਂ ਸੀ, ਪਰ ਹੁਣ ਤੱਕ ਟੋਟਲੀ ਨੌਂ ਧਮਕੀਆਂ ਮਿਲ ਚੁੱਕੀਆਂ, ਪਰ ਹਾਲੇ ਤੱਕ ਕਿਸੇ ਵੀ ਬੰਦੇ ਨੂੰ ਸੱਚੇ ਤੌਰ ਤੇ ਫੜਿਆ ਨਹੀਂ ਗਿਆ। ਤੇ ਇੱਕ ਬੰਦਾ ਫੜਿਆ ਗਿਆ ਸ਼ੱਕੀ ਤੌਰ ਤੇ, ਪਰ ਉਸਨੇ ਵੀ ਹਾਲੇ ਤੱਕ ਕੁਝ ਵੀ ਨਹੀਂ ਕਬੂਲਿਆ। ਜੇ ਉਹ ਕਬੂਲਦਾ ਤਾਂ ਅਸੀਂ ਮੰਨਦੇ ਵੀ ਹਾਂ, ਇਹ ਗਿਰੋਹ ਫੜ ਲਿਆ, ਪਰ ਹਲੇ ਵੀ ਕੋਈ ਵੀ ਬੰਦਾ ਫੜ ਨਹੀਂ ਹੋਇਆ। ਤੇ ਪਰ ਸਰਕਾਰ ਆਪਣੇ ਕੰਨੀ ਤੇ ਕੋਈ ਵੀ ਕਸਰ ਨਹੀਂ ਛੱਡ ਰਹੀ। ਭਗਵੰਤ ਮਾਨ ਸਾਹਿਬ ਉੱਥੇ ਜਾ ਕੇ ਆਏ ਆ ਦਰਬਾਰ ਸਾਹਿਬ ਤੇ ਆਪਣਾ ਵਾਅਦਾ ਵੀ ਕਰਕੇ ਆਏ ਆ ਵੀ ਬਹੁਤ ਜਲਦੀ ਅਸੀਂ ਉਹਨਾਂ ਨੂੰ ਫੜਾਂਗੇ, ਤੇ ਬਹੁਤ ਹੀ ਨੇੜੇ ਉਹਨਾਂ ਦੇ ਪਹੁੰਚ ਚੁੱਕੇ ਆ। ਪਰ ਜਿਹੜੀ ਵਿਰੋਧੀਆਂ ਪਾਰਟੀਆਂ ਉਹ ਵਿਰੋਧ ਕਰਨ ਲੱਗੇ ਵੀਆਂ, ਇਸ ਨਾਂ ਤੇ ਰਾਜਨੀਤੀ ਉਹਨਾਂ ਨੂੰ ਬੰਦ ਕਰਨੀ ਚਾਹੀਦੀ ਹੈ ਤੇ ਸਰਕਾਰਾਂ ਦਾ ਸਾਥ ਦੇਣਾ ਚਾਹੀਦਾ, ਸ਼ਾਸਨ ਦਾ ਸਾਥ ਦੇਣਾ ਚਾਹੀਦਾ। ਜੇਕਰ ਇਹ ਮਿਲ ਕੇ ਚੱਲਦੇ ਤਾਂ ਹੀ ਅਸੀਂ ਇਹਨਾਂ ਬੰਦਿਆਂ ਨੂੰ ਮਾਤ ਦੇ ਸਕਦੇ ਹਾਂ, ਕਿਉਂਕਿ ਜਿਹੜੇ ਉਹ ਬੰਦੇ ਐ ਉਹ ਤਾਂ ਆਪਣੇ ਤੇ ਬਹੁਤ ਜ਼ਿਆਦਾ ਉੱਪਰ ਹੈ। ਦੇਖੋ, ਜਦੋਂ ਆਪਾਂ ਇਹਨਾਂ ਬੰਦਿਆਂ ਨੂੰ ਨਹੀਂ ਫੜ ਸਕਦੇ, ਹਨਾ, ਜਦੋਂ ਆਪਾਂ ਇਹਨਾਂ ਬੰਦਿਆਂ ਨੂੰ ਨਹੀਂ ਫੜ ਸਕਦੇ, ਜਦੋਂ ਆਪਾਂ ਨੂੰ ਫੋਨ ਤੇ ਆਪਣਾ ਲੱਖ, ਦੋ ਲੱਖ, ਵੀਹ ਲੱਖ ਰੁਪਇਆ ਕਢਾ ਲੈਂਦੇ ਆ, ਤੇ ਆਪਾਂ ਫਿਰ ਆਪਣੇ ਬੰਦਿਆਂ ਨੂੰ ਇਹ ਕਿੱਥੇ ਫੜ ਸਕਦੇ ਆ? ਠੀਕ ਹੈ ਨਾ? ਜਦੋਂ ਇੰਨੇ ਬੜੇ ਦਰਬਾਰ ਸਾਹਿਬ ਤੇ ਹਮਲੇ ਹੋਣੇ ਦੀ ਧਮਕੀ ਮਿਲ ਰਹੀ ਹੈ, ਉਹਨਾਂ ਬੰਦਿਆਂ ਨੂੰ ਨਹੀਂ ਫੜਿਆ ਜਾ ਰਿਹਾ, ਤੇ ਫਿਰ ਆਪਣੇ ਵਰਗਿਆਂ ਨੂੰ ਕਿਆ ਇਨਸਾਫ ਮਿਲ ਸਕਦਾ? ਇਸ ਲਈ ਸਭ ਨੂੰ ਇਕਜੁੱਟ ਹੋਣ ਦੀ ਜ਼ਰੂਰਤ ਹੈ। ਸਰਕਾਰਾਂ ਦਾ ਵਿਰੋਧ ਕਰਨ ਦੀ ਬਜਾਏ ਸਾਥ ਦੇਣ ਦੀ ਲੋੜ ਹੈ। ਸਰਕਾਰ ਦਾ ਸਾਥ ਦਿਓ। ਸਰਕਾਰ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਉਹਨਾਂ ਬੰਦਿਆਂ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਖਤ ਤੋਂ ਸਖਤ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ, ਜਿਹਦੇ ਨਾਲ ਲੋਕਾਂ ਦੇ ਵਿੱਚ ਇਹ ਖੁਸ਼ੀ ਹੋਵੇ ਕਿ ਹਾਂ, ਸਰਕਾਰ ਨੇ ਇਹ ਕੰਮ ਬਹੁਤ ਵਧੀਆ ਕਰਿਆ, ਇਹਦੇ ਵਾ ਕੋਈ ਕਾਨੂੰਨ ਬਣਾਉਣਾ ਚਾਹੀਦਾ ਸਰਕਾਰ ਨੂੰ। ਇਹ ਸਾਰੇ ਲੋਕਾਂ ਦੀ ਸਰਕਾਰ ਨੂੰ ਅਪੀਲ ਹੈ, ਇਕੱਲੀ ਮੇਰੀ ਅਪੀਲ ਨਹੀਂ। ਇਹ ਲੋਕ ਬਹੁਤ ਦੇਰ ਤੋਂ ਦੇਖ ਰਹੇ ਵੀ ਕਦੋਂ ਉਹਨਾਂ ਬੰਦਿਆਂ ਨੂੰ ਫੜਿਆ ਜਾਊਗਾ, ਕਿ ਕਦੋਂ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਵਰਗਾ ਮਾਹੌਲ ਹੋਊਗਾ, ਪਰ ਸਾਰੇ ਲੋਕ ਬੇਧੜਕ ਹੋ ਕੇ ਉੱਥੇ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕ ਰਹੇ ਹੈ। ਪੰਜਾਬੀ ਨਾ ਤਾਂ ਕਦੇ ਕੁਰਬਾਨੀਆਂ ਦੇਣ ਤੋਂ ਡਰੇ ਹੈ ਤੇ ਨਾ ਹੀ ਡਰਨਗੇ। ਇਸੇ ਤਰ੍ਹਾਂ ਉਹ ਆਪਣਾ ਗੁਰੂ ਸਾਹਿਬ ਦੇ ਘਰ ਦੇ ਵਿੱਚ ਆਣਾ ਜਾਣਾ ਜਾਰੀ ਰੱਖਣਗੇ। ਤੇ ਮੈਂ ਇੱਕ ਗੱਲ ਜ਼ਰੂਰ ਕਹਿੰਦਾ ਕਿ ਅਫਵਾਹਾਂ ਤੋਂ ਬਚੋ। ਦਰਬਾਰ ਸਾਹਿਬ ਦੇ ਜਦੋਂ ਵੀ ਕੋਈ ਗੱਲ ਆਈ ਤਾਂ ਮੈਂ ਤੁਹਾਡੇ ਕੋਲ ਜ਼ਰੂਰ ਨਵੀਂ ਅਪਡੇਟ ਲੈ ਕੇ ਆਵਾਂਗਾ, ਪਰ ਉਸ ਤੋਂ ਪਹਿਲਾਂ ਤੁਹਾਨੂੰ ਅਫਵਾਹਾਂ ਤੋਂ ਜ਼ਰੂਰ ਬਚਣਾ ਚਾਹੀਦਾ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜੀ।